ਲੋ ਵੀ ਮਿੱਤਰੋ, ਘਰੇ ਲੱਗੇ ਆਂ ਆਪਾਂ ਲੇਜ਼ਰ ਮਰਾਉਣ। ਆ ਇੱਧਰਲੇ ਪਾਸੇ ਆਪਾਂ ਨੇ ਲਾਉਣਾ ਬਾਗ, ਵੀ ਪੱਧਰ ਕਰਕੇ ਲੇਜ਼ਰ ਕਰਾ ਕੇ ਇਹਨੂੰ ਪੂਰੇ ਲਾਣੇ ਨੇ ਸਾਰੇ ਫਲਾਂ ਵਾਲੇ ਬੂਟੇ। ਪੂਰਾ ਇੱਧਰ ਬਾਗ ਬਣਾ ਦੇਣਾ ਸਾਰਾ ਇਹ। ਇੱਧਰ ਇਹ ਮਿੱਟੀ ਪਾਈ ਸੀਗੀ ਉੱਦਣ। ਹੁਣ ਉਰੇ ਪਹਿਲਾਂ ਸਬਜ਼ੀਆਂ ਸੀਗੀਆਂ ਲਾਈਆਂ ਹੋਈਆਂ, ਹੁਣ ਇਹਨੂੰ ਪੱਧਰ ਕਰਾ ਕੇ ਸਾਰਾ ਉਰੇ ਆਪਾਂ ਨੇ ਬਾਗ ਲਾ ਦੇਣਾ ਪੂਰਾ, ਫਲਾਂ ਵਾਲੇ ਬੂਟੇ। ਉਹ ਲਾਤਾ, ਕਰਤਾ ਫਿੱਟ। ਇਹਦੇ 'ਚ ਲਾ ਦੇਣੇ ਅੰਬ, ਅਮਰੂਦ ਤੇ ਜਿੰਨੇ ਵੀ ਹੋਰ ਫਲਾਂ ਵਾਲੇ ਬੂਟੇ ਹੁੰਦੇ ਨੇ, ਵਿੱਚ ਨਿੰਬੂ ਨਾਂਬੂ ਲਾ ਦਾਂਗੇ। ਵੈਸੇ ਤਾਂ ਇੱਧਰ ਲੱਗਿਆ ਹੋਇਆ ਦੇਸੀ ਸੰਤਰਾ ਤੇ ਅਮਰੂਦ। ਇੱਧਰ ਲਾ ਦਾਂਗੇ ਵਧੀਆ ਬਣਾ ਕੇ ਨਾ ਐਨ। ਆਹ ਇੱਧਰ ਆਪਣਾ ਸਟੂਡੀਓ ਹੈ ਅੰਦਰ, ਗਾਣੇ ਵਜਾਉਣ ਵਾਲਾ ਇਹਦਾ ਸਿਸਟਮ ਲੱਗਾ ਹੋਇਆ। ਮਿੱਟੀ ਪੋਲੀ ਹੋਣ ਕਰਕੇ ਟਰੈਕਟਰ ਨਾ ਥੋੜ੍ਹਾ ਥੋੜ੍ਹਾ ਥੱਲੇ ਬਹਿ ਰਿਹਾ, ਜਦੋਂ ਕਿਸੇ ਉੱਚੇ ਉਹ 'ਤੇ ਜਾਂਦਾ ਨਾ, ਜਿਵੇਂ ਆਹ ਉੱਚਾ ਹੈ ਇੱਧਰਲੇ ਪਾਸੇ। ਆ ਹੁਣ ਦੇਖਿਓ, ਉਰੇ ਬਾਹਲਾ ਜ਼ੋਰ ਲੱਗਦਾ ਟਰੈਕਟਰ ਦਾ। ਇਹ ਦੇਖੋ।
ਮਾੜਾ ਟਰੈਕਟਰ ਤਾਂ ਇਹਨੂੰ ਕਿੱਥੇ ਖਿੱਚ ਲੂਗਾ, ਮਾੜੇ ਟਰੈਕਟਰ ਦਾ ਕੰਮ ਨਹੀਂ ਹੈਗਾ ਲੇਬਰ। ਇਹ ਦੇਖੋ, ਥੱਲੇ ਬਹਿੰਦਾ ਜਾ ਰਿਹਾ ਟਰੈਕਟਰ। ਭਾਈ ਨੇ ਕਰ ਦੇਣਾ।